ਆਹ ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ, ਕਿੱਡੀਆਂ ਕਿੱਡੀਆਂ ਉਹ ਖੰਜੂਰਾਂ ਲੱਗੀਆਂ, ਕਿੰਨਾ ਸੋਹਣਾ ਲੱਗਦਾ। ਕੋਈ ਥੋੜ੍ਹੀ ਜਿਹੀ ਇਹਦੀ ਸਫਾਈ ਕਰਾਉਣ ਵਾਲੀ ਆ, ਉਹ ਵੀ ਕਰਾ ਲੈਂਦੇ ਆ। ਬਹੁਤ ਵਧੀਆ ਬਣਿਆ ਹੋਇਆ। ਬਾਬਾ ਜੀ, ਧੰਨ ਆ ਤੇਰੀ ਵਡਿਆਈ, ਧੰਨ ਆ ਤੇਰੀ ਵਡਿਆਈ। ਬਾਹਰ ਸਾਡੇ ਜਥੇਦਾਰ ਪ੍ਰੀਤਮ ਸਿੰਘ ਹੋਣੀਂ ਦੇਖਦੇ ਆ ਰੋਜ਼ ਤਸਵੀਰਾਂ ਤੇਰੀਆਂ, ਤੇਰੇ ਦਰਸ਼ਨ ਕਰਕੇ ਨਿਹਾਲ ਹੁੰਦੇ ਆ। ਜਿੰਨੇ ਸਾਡੇ ਰਿਸ਼ਤੇਦਾਰ ਆ ਬਾਹਰ, ਸਾਰੇ ਦੇਖਦੇ ਆ ਤੇਰੀਆਂ ਤਸਵੀਰਾਂ ਬਾਬਾ ਜੀ। ਹਾਂ, ਬੜੇ ਆ ਦੇਖੋ ਛੋਟੇ ਛੋਟੇ ਅੰਬ, ਹੁਣ ਇਹ ਸਾਲ ਕੁ ਦੇ ਆ, ਅਨੰਦਪੁਰ ਵੇਲੇ ਲਿਆ ਕੇ ਲਿਆਏ ਸੀ ਇਹ। ਤੇ ਸਾਲ ਜਿੱਦੇ ਇਹ ਪੂਰੇ ਬਣ ਗਏ ਤੇ ਉੱਦੇ ਆ ਹੁਣ ਲੱਗੇ ਵੀ ਸੀ ਐਤਕੀਂ ਇਹਨਾਂ ਨੂੰ ਛੋਟੇ ਛੋਟੇ ਬਹੁਤ। ਉਹ ਅਮਰੂਦਾਂ ਦੇ ਬੂਟੇ ਆ, ਜਾਮਣ ਦਾ ਵਾ। ਵੇਖ ਬੱਦਲ ਛਾਏ ਹੋਏ ਆ, ਦੀਂਹਦੇ ਆ ਵਿੱਚ ਦੀ। ਉਹ ਸਾਹਮਣੇ ਵਿੱਚ ਦੀ ਗੇਟ ਦੀਂਹਦਾ ਬਾਬੇ ਭਾਈ ਸੰਗਰਾਮ ਜੀ ਦਾ। ਆਹ ਜਾਲ ਲੱਗਿਆ ਹੋਇਆ ਇੱਥੇ, ਜੋ ਬੱਚੇ ਖੇਡਦੇ ਆ ਰਾਤ ਨੂੰ। ਉਹਦੇ ਇੱਧਰੋਂ ਲਾਈਟਾਂ ਲੱਗੀਆਂ, ਰਾਤ ਨੂੰ ਆਉਂਦੇ ਆ 9-10 ਵਜੇ ਤਾਈਂ ਇੱਥੇ ਖੇਡ ਕੇ ਜਾਂਦੇ ਆ। ਹੁਣ ਟੂਰਨਾਮੈਂਟ ਵੀ ਹੋਣਾ ਇੱਥੇ 3 ਤਰੀਕ ਨੂੰ ਟਰੈਕਟਰਾਂ ਦੀ, ਬੈਕ ਟਰੈਕਟਰ ਲੱਗਣੇ ਆ ਬੈਕ। ਜਿਹਨੂੰ ਇਨਾਮ ਨਿਕਲੂ ਉਹਨੂੰ ਇਨਾਮ ਦੇਵਾਂਗੇ ਬੈਕ ਟਰੈਕਟਰਾਂ ਦੇ ਵਿੱਚ।